ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਊਗੀ। ਲੈ ਕੇ ਹਾਜ਼ਰ ਹਾਂ ਇੱਕ ਨਵੀਂ ਕਹਾਣੀ, ਦੁੱਖਾਂ ਦੀ ਸਾਂਝ। ਐਸੇ ਸੰਜੋਗ ਭਿੜੇ ਕਿ ਜੋਤੀ ਤੇ ਦੀਵੀ ਦੋਵੇਂ ਦੀਪੀ ਦੋਵੇਂ ਸਕੀਆਂ ਭੈਣਾਂ ਇੱਕੋ ਪਿੰਡ ਵਿਆਹੀਆਂ ਗਈਆਂ। ਦੋਵਾਂ ਨੂੰ ਬਹੁਤ ਚੰਗੇ ਪਰਿਵਾਰ ਮਿਲ ਗਏ, ਬਹੁਤ ਵਧੀਆ ਕੰਮਕਾਰ ਉਹਨਾਂ ਦੇ। ਮਾਪਿਆਂ ਨੂੰ ਬਹੁਤ ਸਕੂਨ ਮਿਲਿਆ ਕਿ ਹੁਣ ਤਾਂ ਸਾਡੀਆਂ ਧੀਆਂ ਸਵਰਗ 'ਚ ਚਲੀਆਂ ਗਈਆਂ। ਕੋਲ ਖੜ੍ਹਾ ਇੱਕ ਬਿਰਧ ਬਜ਼ੁਰਗ ਕਹਿੰਦਾ, ਭਾਈ ਸੁੱਖ ਦੁੱਖ ਦੌਲਤ ਦੇ ਨਹੀਂ, ਕਰਮਾਂ ਦੇ ਹੁੰਦੇ ਨੇ। ਐਨਾ ਸੁਣ ਜੋਤੀ ਦੀ ਮਾਂ ਆਖਦੀ, ਬੜਾ ਪਤਾ ਗਾਂਹ ਤੈਨੂੰ ਬਾਬਾ। ਚਲ ਆਪਣੇ ਸਹੁਰੇ ਪਰਿਵਾਰ ਦਾ ਕੰਮਕਾਰ ਚੰਗਾ ਹੋਣ ਤੇ ਸਭ ਮਨ ਵਿੱਚ ਚਾਅ ਪੂਰੇ ਕਰਦੀਆਂ, ਚੰਗੇ ਲਿਬਾਸ ਪਾਉਂਦੀਆਂ, ਜੋ ਵੀ ਗਹਿਣੇ ਨਵੇਂ ਰਿਵਾਜ 'ਚ ਆਉਂਦੇ ਉਦੋਂ ਹੀ ਬਣਵਾ ਲੈਂਦੀਆਂ। ਹੋਰ ਮਾੜੇ ਲੋਕਾਂ ਨੂੰ ਟਿੱਚ ਜਾਣਨ ਲੱਗੀਆਂ। ਪੈਸੇ ਦਾ ਹਬੂਬ ਸਿਰ ਚੜ੍ਹ ਬੋਲਣ ਲੱਗਿਆ। ਜ਼ਿੰਦਗੀ ਬਹੁਤ ਵਧੀਆ ਲੰਘਣ ਲੱਗੀ ਇਹ ਸਭ ਕਰਦਿਆਂ ਦੀ ਉਹਨਾਂ ਨੂੰ। ਕੁਛ ਵਕਤ ਲੰਘਣ ਪਿੱਛੋਂ ਜੋਤੀ ਨੂੰ ਰੱਬ ਪੁੱਤਰ ਦੀ ਦਾਤ ਬਖਸ਼ ਦਿੰਦਾ। ਸਹੁਰੇ ਪੇਕੇ ਪਰਿਵਾਰ ਵਾਲੇ ਖੂਬ ਮਿੱਠਾ ਤੇ ਸ਼ਗਨ ਵੰਡਦੇ। ਚਲੋ ਵਕਤ ਗੁਜ਼ਰਦਾ ਜਾਂਦਾ, ਪਰ ਉੱਧਰ ਅਜੇ ਤੱਕ ਦੀਪੀ ਦੀ ਕੁੱਖ ਹਰੀ ਨਾ ਹੋਈ। ਆਪਣੀ ਭੈਣ ਦਾ ਦੁੱਖ ਜੋਤੀ ਨੂੰ ਵੀ ਵੱਢ-ਵੱਢ ਖਾਂਦਾ। ਬਹੁਤ ਇਲਾਜ ਕਰਵਾ ਦੇਖ ਲਏ ਸਹੁਰੇ ਪਰਿਵਾਰ ਵਾਲਿਆਂ ਨੇ ਦੀਪੀ ਦੇ, ਪਰ ਕਿਸੇ ਪਾਸਿਓਂ ਕੋਈ ਹੱਲ ਨਾ ਹੋਇਆ। ਸਾਲ ਬੀਤਦੇ ਗਏ। ਇੱਧਰ ਦੂਸਰੇ ਘਰ ਜੋਤੀ ਨੂੰ ਫਿਰ ਰੱਬ ਦੀ ਧੀ ਦੀ ਦਾਤ ਵੀ ਬਖਸ਼ ਦਿੱਤੀ, ਪਰ ਅਜੇ ਤੱਕ ਵੀ ਦੀਪੀ ਦੀ ਕੁੱਖ ਹਰੀ ਨਾ ਹੋਈ। ਚਲੋ ਜ਼ਿੰਦਗੀ ਦੇ ਰੁਝੇਵਿਆਂ 'ਚ ਜ਼ਿੰਦਗੀ ਲੰਘੀ ਗਈ। ਦੀਪੀ ਤਾਂ ਬੇਔਲਾਦ ਹੋਣ ਕਾਰਨ ਦੁਖੀ ਰਹਿੰਦੀ। ਇੱਧਰ ਜੋਤੀ ਦੇ ਪਰਿਵਾਰ 'ਤੇ ਵੀ ਆਫਤ ਟੁੱਟ ਪਈ। ਉਹਨਾਂ ਨੂੰ ਵਪਾਰ ਵਿੱਚ ਘਾਟਾ ਪੈ ਗਿਆ ਤੇ ਤੰਗੀ ਆ ਗਈ। ਇਹ ਗੱਲ ਵੀ ਸੱਚੀ ਲੱਗਣ ਲੱਗੀ ਕਿ ਉਹਨਾਂ ਨੇ ਰੱਬ ਦੇ ਰੰਗਾਂ ਨੂੰ ਉਹੀਓ ਜਾਣੇ। ਚਲੋ ਕਿਵੇਂ ਨਾ ਕਿਵੇਂ ਗੁਜ਼ਾਰਾ ਕਰਦਾ ਫਿਰ ਜੋਤੀ ਦਾ ਪਰਿਵਾਰ ਚੱਲੀ ਗਿਆ। ਇਸੇ ਤਰ੍ਹਾਂ ਜ਼ਿੰਦਗੀ ਨਿਕਲਦੀ ਗਈ। ਉੱਧਰ ਦੀਪੀ ਬੇਔਲਾਦ ਹੋਣ ਕਾਰਨ ਕਦੇ ਸੁੱਖ ਦੀ ਨੀਂਦ ਨਾ ਸੌਂਦੀ। ਇਸੇ ਸਿਲਸਿਲੇ 'ਚ ਕਿੰਨੇ ਹੀ ਸਾਲ ਬੀਤ ਗਏ। ਹੁਣ ਤੱਕ ਜੋਤੀ ਦਾ ਪੁੱਤ ਵੱਡਾ ਹੋ ਗਿਆ। ਉਹਦੀ ਮਾੜੀ ਸੰਗਤ ਉਹਨੂੰ ਐਬੀ ਬਣਾ ਗਈ। ਜੋ ਵੀ ਘਰ ਮਿਲਦਾ ਚੱਕ ਕੇ ਵੇਚ ਦਿੰਦਾ ਨਸ਼ਾ ਕਰਨ ਲਈ। ਹੁਣ ਜੋਤੀ ਦੇ ਦੁੱਖ ਵੀ ਬਹੁਤ ਵੱਧ ਗਏ। ਜੋ ਇੱਕ ਘਰ ਦੀ ਤੰਗੀ ਤੇ ਦੂਜਾ ਪੁੱਤ ਦਾ ਕੁਰਾਹੇ ਪੈਣਾ। ਸੋਚਦੀ ਕਿੱਥੇ ਸੀ ਤੇ ਕਿੱਥੇ ਕਿਹੜੇ ਦਿਨ ਦੇਖਣ ਨੂੰ ਮਿਲ ਗਏ। ਜੋਤੀ ਦੀ ਜ਼ਿੰਦਗੀ ਤਾਂ ਉਹਦੇ ਪੁੱਤ ਨੇ ਨਰਕ ਹੀ ਬਣਾ ਛੱਡੀ ਸੀ। ਨਾਲੇ ਉਹਨੂੰ ਕੁੱਟਦਾ ਮਾਰਦਾ, ਨਾਲੇ ਚੱਕ ਘਰ ਦਾ ਸਮਾਨ ਵੇਚ ਦਿੰਦਾ। ਜਦੋਂ ਦੋਵਾਂ ਭੈਣਾਂ ਬੈਠ ਕੇ ਦੁੱਖ ਸੁੱਖ ਸਾਂਝੇ ਕਰਦੀਆਂ, ਉਹਨਾਂ ਨੂੰ ਆਪਣੇ ਦੁੱਖ ਸਾਂਝੇ ਹੋਏ ਜਾਪਦੇ। ਇੱਕ ਔਲਾਦ ਹੋਣ ਤੇ ਦੁਖੀ, ਇੱਕ ਔਲਾਦ ਨਾ ਹੋਣ ਤੇ ਦੁਖੀ ਤੇ ਇੱਕ ਔਲਾਦ ਹੋਣ ਤੇ ਦੁਖੀ। ਦੀਪੀ ਦੀ ਕੁੱਖ ਹਰੀ ਨਾ ਹੋਈ, ਉਹ ਅੱਗੇ ਕੋਈ ਸਾਂਭਣ ਵਾਲਾ ਨਾ ਹੋਇਆ। ਜੋਤੀ ਦੇ ਘਰ ਪੁੱਤ ਤਾਂ ਹੋਇਆ, ਪਰ ਉਹਨੇ ਸਭ ਵੇਚ ਕੇ ਖਾ ਲਿਆ ਤੇ ਖੁਦ ਮੁੱਕਣ ਦੀ ਕਗਾਰ ਤੇ ਆ ਗਿਆ। ਜਦ ਪੇਕੇ ਜਾਂਦੀਆਂ ਦੋਵੇਂ ਭੈਣਾਂ ਕਿੰਨੇ ਹੀ ਦੁੱਖ ਮਾਂ ਨੂੰ ਸੁਣਾਉਂਦੀਆਂ। ਇੱਕ ਦਿਨ ਉਹਨਾਂ ਦੀ ਮਾਂ ਆਖਣ ਲੱਗੀ, ਧੀਏ, ਉਹ ਬਜ਼ੁਰਗ ਉਦੋਂ ਸੱਚ ਹੀ ਕਹਿੰਦਾ ਸੀ ਕਿ ਭਾਈ ਸੁੱਖ ਤਾਂ ਦੌਲਤ ਦਾ ਨਹੀਂ, ਕਰਮਾਂ ਦਾ ਹੁੰਦਾ। ਬਿਲਕੁਲ ਗੱਲ ਠੀਕ ਹੈ ਜੀ, ਸੁੱਖ ਦੁੱਖ ਕਰਮਾਂ ਦੇ ਹੁੰਦੇ ਨੇ। ਚੰਗੇ ਮਾੜੇ ਘਰ ਸੁੱਖ ਦੁੱਖ ਦਾ ਸਬੱਬ ਨਹੀਂ ਬਣਾਉਂਦੇ। ਸੁੱਖ ਦੁੱਖ ਤਾਂ ਕਰਮਾਂ ਦੇ ਫਲ ਹੁੰਦੇ। ਕੋਈ ਕੋਈ ਸਮਝਦਾ, ਕੋਈ ਹਠ ਧਰਮੀ ਹੈਂਕੜ ਵਿੱਚ ਫਿਰ ਵੀ ਅਣਦੇਖਿਆ ਕਰਦਾ। ਕਦੇ ਦੌਲਤ ਵੱਡੇ ਘਰਾਂ ਦਾ ਗੁਮਾਨ ਨਾ ਕਰੀਏ, ਪਾਸਾ ਪਲਟਣ ਲੱਗਿਆਂ ਦੇਰ ਥੋੜ੍ਹੀ ਲੱਗਦੀ। ਜੋ ਦੇਖਿਆ ਆਪਾਂ ਉਹਦੀ ਖ਼ਬਰ, ਜੋ ਦੇਖਣਾ ਉਹ ਰੱਬ ਜਾਣੇ। ਸੱਚ ਆਖਿਆ ਬਜ਼ੁਰਗਾਂ ਨੇ, ਇਹੀ ਸੱਚ ਦੁਨੀਆ ਕਹਿੰਦੀ, ਜੇ ਚੋਟ ਹੋਵੇ ਮਨ ਤੇ ਸ਼ਾਹੀ ਪਲੰਘਾਂ ਤੇ ਵੀ ਨਾ ਨੀਂਦਰ ਪੈਂਦੀ।
ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।